ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਮੁੜ ਤੋਂ ਸ਼ੁਰੂ ਹੋ ਗਿਆ ਹੈ। ਭਾਵ ਅੱਜ ਤੋਂ ਇਸ ਟੋਲ ਪਲਾਜ਼ਾ ਤੋਂ ਲੰਘਣ ਲਈ ਟੋਲ ਟੈਕਸ ਅਦਾ ਕਰਨਾ ਹੋਵੇਗਾ। ਬੀਤੇ 1.5 ਸਾਲ ਤੋਂ ਇਹ ਟੋਲ ਟੈਕਸ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਇਹ ਕਹਿ ਕੇ ਬੰਦ ਕਰ ਦਿੱਤਾ ਗਿਆ ਸੀ ਕਿ ਟੋਲ ਪਲਾਜ਼ਾ ਦੀ ਮਿਆਦ ਖਤਮ ਹੋ ਚੁੱਕੀ ਹੈ ਅਤੇ ਨਾਲ ਹੀ ਟੋਲ ਪਲਾਜ਼ਾ ਦੇ ਵਾਧੂ ਟੈਕਸ ਵਸੂਲਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਟੋਲ ਪਲਾਜ਼ਾ ਉੱਤੇ ਧਰਨਾ ਦੇ ਰਹੇ ਕਿਸਾਨਾਂ ਨੂੰ ਅੱਜ ਪੁਲਿਸ ਨੇ ਹਿਰਾਸਤ ਵਿੱਚ ਵੀ ਲਿਆ ਹੈ।
ਇਕੱਠੇ ਹੋ ਗਏ ਵੀ ਜਦੋਂ ਸਾਨੂੰ ਵਿਸ਼ਵਾਸ 'ਚ ਨਹੀਂ ਲਿਆ ਗਿਆ ਟੋਲ, ਘੱਟੋ ਘੱਟ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਤਾਂ ਮੁੱਖ ਰੱਖਦੇ। ਹਾਈ ਕੋਰਟ ਦੇ ਆਰਡਰ ਜ਼ਰੂਰ ਹੋਏ ਨੇ, ਇਹ 'ਚ ਕੋਈ ਦੋ ਰਾਇ ਨਹੀਂ ਹੈਗੀਆਂ। ਹਾਈ ਕੋਰਟ ਦੇ ਆਰਡਰਾਂ ਦੀ ਜਦੋਂ ਬਹਿਸ ਹੋਈ ਆ ਤਾਂ ਜਿਹੜਾ ਸਰਕਾਰੀ ਵਕੀਲ ਸੀਗਾ ਪੰਜਾਬ ਸਰਕਾਰ ਦਾ, ਉਹਨੇ ਬਹੁਤ ਲੰਬੀ ਬਹਿਸ ਕੀਤੀ, ਅੱਧਾ ਘੰਟਾ। ਸਾਡੇ ਸਾਰੇ ਪੁਆਇੰਟ ਜਿਹੜੇ ਉਹ ਉਹਨੇ ਉੱਥੇ ਉਠਾਏ ਨੇ, ਪਰ ਜੱਜ ਸਾਹਿਬ ਨੇ ਉਹਨਾਂ ਤੇ ਗੌਰ ਨਾ ਕਰਕੇ ਇੱਕ ਤਰਫਾ ਫੈਸਲਾ ਦਿੱਤਾ, ਕਾਰਪੋਰੇਟ ਦੇ ਹੱਕ 'ਚ ਫੈਸਲਾ ਦਿੱਤਾ, ਪਬਲਿਕ ਦੇ ਹੱਕ 'ਚ ਕੋਈ ਫੈਸਲਾ ਨਹੀਂ ਆਇਆ। ਚਲੋ ਅੱਜ ਅਸੀਂ ਸਮਝਦੇ ਹਾਂ ਵੀ ਇਹਨਾਂ ਦੀ ਵੀ ਮਜਬੂਰੀ ਆ, ਸਾਰੇ ਪੁਲਿਸ ਦੀ ਵੀ ਮਜਬੂਰੀ ਆ, ਹਾਈ ਕੋਰਟ ਦਾ ਡੰਡਾ ਉੱਪਰੋਂ। ਤੇ ਉਹਦੇ ਮਾਪ ਜਦੋਂ ਸਵੇਰੇ ਅਸੀਂ ਜਾ ਕੇ ਖੜ੍ਹੇ ਹਾਂ ਤਾਂ ਉੱਥੇ ਅਜੇ ਅਸੀਂ ਆਪਣਾ ਵਿਚਾਰ ਵਟਾਂਦਰਾ ਕਰਨਾ ਸੀਗਾ, ਉਸ ਤੋਂ ਪਹਿਲਾਂ ਹੀ ਸਾਨੂੰ ਮੈਂ ਕਿਹਾ ਵੀ ਆ ਵੀ ਮੈਂ ਹੀ ਇੱਥੇ ਆਪਣੇ ਵਿਚਾਰਾਂ ਲਈ ਇਕੱਠੇ ਹੋਏ ਹਾਂ, ਕੋਈ ਧੱਕੇ ਲਈ ਨਹੀਂ ਹੋਏ, ਸਾਨੂੰ ਗੱਲ ਤੇ ਕਰਨ ਦਿਓ। ਪਰ ਉੱਥੋਂ ਉਹ ਲੈ ਆਏ ਮੈਨੂੰ ਨਾਲ।
ਤੁਹਾਡੇ ਜਿਹੜੇ ਆਗੂ ਹੈਗੇ ਨੇ, ਤੁਹਾਡੇ ਹੋਰ ਸਾਥੀ ਹੈਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਹਿਰਾਸਤ 'ਚ ਲਿੱਤਾ ਗਿਆ ਸੀਗਾ।
ਚਲੋ ਹਿਰਾਸਤ ਸਮਝ ਲਓ ਜਾਂ ਹੁਣ ਸਾਡੀ ਮੀਟਿੰਗ ਹੋਈ ਹੈ, ਲਿਆ ਹਿਰਾਸਤ 'ਚ ਹੀ ਲਿਆ ਸੀਗਾ, ਉੱਥੋਂ ਸਾਨੂੰ ਲੈ ਕੇ ਆਂਦਾ। ਮੈਂ ਬੜੀ ਵਾਰ ਕਹਿੰਦਾ ਰਿਹਾ ਵੀ ਨਹੀਂ, ਅਸੀਂ ਮੀਟਿੰਗ, ਸਾਨੂੰ ਮੀਟਿੰਗ ਕਰਨ ਦਿਓ, ਅਸੀਂ ਮੀਟਿੰਗ ਲਈ ਸਾਰੇ ਸੱਦੇ ਆ, ਪਰ ਉੱਥੋਂ ਧੱਕੇ ਨਾਲ ਜਿਹੜਾ ਉੱਥੋਂ ਚੱਕ ਕੇ ਗੱਡੀ।
ਤੁਹਾਡੇ ਨਾਲ ਧੱਕਾ ਹੋਇਆ ਸਰ, ਜਿੱਦਾਂ ਤੁਸੀਂ ਕਹਿ ਰਹੇ
ਜਿਵੇਂ ਸਰ ਤੁਸੀਂ ਕਿਹਾ ਸੀਗਾ ਕਿ ਤੁਸੀਂ ਉਦੋਂ ਤੱਕ ਪ੍ਰੋਟੈਸਟ ਕਰੋਗੇ ਜਦੋਂ ਤੱਕ ਰੇਟ ਜਿਹੜੇ ਘਟਣਗੇ ਨਹੀਂ, ਅੱਗੇ ਕੀ ਹੁਣ ਤੁਹਾਡੇ ਸਟੈਪ ਰਹਿਣਗੇ?
ਦੇਖੋ ਜੀ, ਪ੍ਰੋਟੈਸਟ ਸਾਡਾ ਬੰਦ ਨਹੀਂ ਹੋਇਆ, ਪ੍ਰੋਟੈਸਟ ਅਸੀਂ ਕਰਦੇ ਰਵਾਂਗੇ, ਪਰ ਗੱਲ ਇਹ ਆ ਵੀ ਹੁਣ ਇਹਦਾ ਜਿਹੜਾ ਰੁਖ ਆ ਉਹ ਬਦਲਣਾ ਪਊਗਾ, ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕਰ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ ਤੇ ਗਡਕਰੀ ਸਾਹਿਬ ਨਾਲ ਮੀਟਿੰਗ ਕਰਕੇ ਇਹ ਜਿਹੜਾ ਟੋਲ ਦਾ ਤੇ ਹੱਲ ਅਸੀਂ ਕਰਾ ਕੇ ਛੱਡਾਂਗੇ।